ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀਰ Resham Gianeala। ਪਹਿਲਾਂ ਤਾਂ ਬਾਈ ਸਾਰੇ ਜਿੰਨੇ ਵੀ ਮੇਰੇ ਵੀਰ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ, ਸਾਰਿਆਂ ਨੂੰ ਬਾਈ ਬਾਈ ਚਮਕੌਰ ਕਨੋਂ ਤੇ ਮੇਰੇ ਕਨੋਂ ਬਾਈ ਦਿਲੋਂ ਸਲੂਟ ਹੈ ਬਾਈ, ਠੀਕ ਹੈ। ਤੇ ਅੱਜ ਬੈਠੇ ਆ ਬਾਈ ਪਿੰਡ ਮਲਕਾਣਾ ਦੇ ਵਿੱਚ, ਤੇ ਮਲਕਾਣਾ ਪਿੰਡ ਦੇ ਵਿੱਚ ਬਾਈ ਹਨਾ ਮੇਰੇ ਨਾਨਕੇ ਵੀ ਹੈ ਬਾਈ ਹਨਾ। ਤੇ ਆ ਬਾਈ ਸਾਡਾ ਭਰਾ ਨਾ ਗੀਤ ਗਾਉਂਦਾ, ਠੀਕ ਹੈ, ਵਿਚਾਰਾ ਗਰੀਬ ਹੈਗਾ, ਪੜ੍ਹਦਾ ਬਾਈ ਕਿੰਨਵੀਂ ਚ ਪੜ੍ਹਦਾ?
ਗਿਆਰ੍ਹਵੀਂ ਚ ਬਾਈ।
ਗਿਆਰ੍ਹਵੀਂ ਚ। ਬਾਈ ਤੈਨੂੰ ਮੁਬਾਰਕਾਂ ਬਾਈ, ਗਿਆਰ੍ਹਵੀਂ ਚ ਪੜ੍ਹਦਾ, ਅੱਗੇ ਵੀ ਵਧਣ ਦੀ ਤੈਨੂੰ ਪ੍ਰਮਾਤਮਾ ਬਲ ਬਖਸ਼ੇ। ਤੇ ਬਾਈ ਬਹੁਤ ਸੋਹਣਾ ਗਾਉਂਦਾ, ਸਿਰੇ ਹੀ ਲਾਉਂਦਾ ਬਾਈ, ਠੀਕ ਹੈ। ਤੇ ਅੱਜ ਬਾਈ ਇਹ ਤੋਂ ਗੀਤ ਸੁਣਦੇ ਆ ਭਰਾ ਤੋਂ, ਤੇ ਬਾਈ ਦੱਬ ਕੇ ਨਾ ਸ਼ੇਅਰ ਕਰ ਦਿਓ, ਠੀਕ ਹੈ ਬਾਈ, ਤੇ ਵੀਡੀਓ ਦੇ ਨਾਲ ਜੁੜੇ ਰਹੋ ਬਾਈ ਐਂਡ ਤੱਕ। ਲੈ ਵੀ ਚਮਕੌਰ ਸਿੰਘ, ਪਹਿਲਾਂ ਤਾਂ ਤੈਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਹਾਂ, ਕਿਹੜੇ ਕਿਹੜੇ ਗੀਤ ਜਾਣਦੇ ਬਾਈ ਤੁਸੀਂ?
ਜੀ। ਇੱਕ ਇੱਕ ਤਾਂ ਕਾਤਲ ਦਾ ਵਾ ਜੀ, ਦੂਜਾ ਜੀ ਹੈਗਾ ਜੀ ਲਾਰਿਆਂ 'ਚ ਰੱਖੀ, ਦੋ ਆ ਜੀ।
ਅੱਛਾ, ਤੇ ਜੇ ਸਾਨੂੰ ਸੁਣਾ ਦੇ ਬਾਈ, ਵੀਰਾਂ ਤੱਕ ਵੀਰ ਦੇਖੀ ਜਾਂਦੇ ਆ, ਠੀਕ ਹੈ, ਤੇ ਚੱਕ ਦੇ ਫੱਟੇ, ਇੱਕ ਤਾਂ ਸੁਣਾ ਫਿਰ।
ਸ਼ੁਰੂ ਕਰਾਂ ਜੀ?
ਸ਼ੁਰੂ ਕਰ ਦੇ।
ਬਿੱਲੋ ਕਾਤਲ ਨੇ ਤੇਰੀਆਂ ਅਦਾਵਾਂ, ਨੀ ਮੈਂ ਮੱਲੋ ਮੱਲੀ ਫਿਦਾ ਹੋਈ ਜਾਵਾਂ। ਤੈਨੂੰ ਫੁੱਲਾਂ ਵਰਗੀ ਨੂੰ ਕਿੰਜ ਰੱਖਾਂ ਸਾਂਭ ਕੇ, ਨਾ ਸਮਝ ਤੇਰੇ ਤੇ ਕੀ ਗਾਵਾਂ। ਤੇਰੇ ਪਿੱਛੇ ਜਾਗਾਂ ਸਾਰੀ ਰਾਤ ਕੁੜੇ, ਤਾਰਿਆਂ ਨੂੰ ਬੱਤਾ ਪਾਈ ਜਾਵਾਂ। ਕਿਰਾ ਜੇ ਤੂੰ ਕਰਦੇ ਤੂੰ ਹਾਂ ਕੁੜੇ, ਮੈਂ ਚੰਨ ਤੇਰੇ ਪੈਰਾਂ 'ਚ ਝੁਕਾਵਾਂ। ਜੇ ਬੋਲਾਂ ਤੈਨੂੰ ਝੂਠ ਕੁੜੇ, ਸੌ ਰੱਬ ਦੀ ਮੈਂ ਥਾਂ ਮਰ ਜਾਵਾਂ। ਮੇਰੇ ਦਿਲ ਵਿੱਚ ਵਸਦੀ ਏ ਤੂੰ, ਗੱਲ ਦਿਲ ਦੀ ਮੈਂ ਕਿਵੇਂ ਸਮਝਾਵਾਂ। ਜਿਵੇਂ ਤੇਰੇ ਪਿੱਛੇ ਲੱਗ ਕੇ ਸਾਰੇ ਚੱਕ ਤੇ, ਬਿੱਲੋ ਨਖਰਾ ਹੁੰਦਾ ਏ ਤੇਰੀ ਨੱਕ ਤੇ। ਅੱਖਾਂ ਵਿੱਚ ਅੱਖਾਂ ਪਾ ਕੇ ਮਾਰਦੀ, ਖੋਰੇ ਕਿਹੜੀ ਤਾਂ ਲੱਗੂ ਤੇਰੀ ਅੱਖ ਤੇਰੇ ਕੰਨ ਤੇਰੇ ਪਿੰਡ ਵਾਲੇ ਮੋੜ ਉੱਤੇ ਸੋਹਣੀਏ, ਮੈਂ ਖੜਦਾ ਸ਼ਾਮ ਕੀ ਸਵੇਰੇ। ਤੇਰੇ ਦਿਲ ਵਿੱਚ ਮੈਂ ਹੀ ਆਂ ਕੁੜੇ, ਭਾਵੇਂ ਮੇਰੇ ਜਿਹੇ ਫਿਰਦੇ ਬਥੇਰੇ।
ਬਹੁਤ ਬਹੁਤ ਧੰਨਵਾਦ ਬਾਈ, ਗੀਤ ਸੁਣਾਇਆ ਤੁਸੀਂ। ਤੇ ਇੱਕ ਚਮਕੌਰ ਸਿੰਘ ਗੱਲ ਇਹ ਹੈ ਬਾਈ ਜੀ, ਤੁਸੀਂ ਨਾ ਮੇਰੇ ਕਨੀ ਮੂੰਹ ਕਰਕੇ ਗਾਇਆ, ਠੀਕ ਹੈ, ਉਹ ਕੈਮਰੇ
ਹਾਂ
ਕੈਮਰੇ ਵੱਲ ਮੂੰਹ ਕਰ।
ਕਨੀ ਮੂੰਹ ਕਰਕੇ ਗਾਉਣਾ ਬਾਈ। ਜਿਹੜਾ ਦੂਜਾ ਗੀਤ ਗਾਉਣਾ ਥੋੜੀ ਤਾਂ ਕੁਰਸੀ ਏਦਾਂ ਕਰ ਲਓ, ਥੋੜੀ ਜਿਹੀ ਉਰੇ ਨੂੰ ਕਰ ਲਓ, ਸਾਹਮਣੇ ਖੜ,
ਠੀਕ ਹੈ, ਹਾਂ ਹਾਂ ਹੂੰ
ਹਾਂ, ਉਹਦੇ 'ਚ ਤੇਰੀ ਫੋਟੋ ਆਵੇ।
ਜਮਾ ਸਾਹਮਣੇ ਗਾਉਣਾ ਬਾਈ ਝਾਕ ਕੇ। ਹਾਂ,
ਠੀਕ ਹੈ ਵੀਰੇ।
ਚੱਲ ਤੂੰ ਖੜ ਜਾ, ਕੋਈ ਨਹੀਂ।
ਚੱਕ ਦੇ ਫੱਟੇ ਬਾਈ।
ਦੁਬਾਰਾ ਤੋਂ ਕਰਾਂਗੇ ਹਾਂ ਹਾਂ
ਹਾਂ, ਜਿਹੜਾ ਹੁਣ ਤੂੰ ਉਦੋਂ ਅਗਲਾ ਗੀਤ ਸੁਣਾਓ।
ਠੀਕ ਹੈ। ਸਾਨੂੰ ਲਾਰਿਆਂ 'ਚ ਰੱਖੇ ਕੀ ਕਸੂਰ ਹੋ ਗਿਆ, ਸਾਨੂੰ ਲਾਰਿਆਂ 'ਚ ਰੱਖੇ ਕੀ ਕਸੂਰ ਹੋ ਗਿਆ। ਕਿਹੜੀ ਗੱਲੋਂ ਤੂੰ ਮੇਰੇ ਤੋਂ ਦੂਰ ਹੋ ਗਿਆ, ਕਿਹੜੀ ਗੱਲੋਂ ਤੂੰ ਮੇਰੇ ਤੋਂ ਦੂਰ ਹੋ ਗਿਆ। ਕੀਤੇ ਸੀ ਜੋ ਵਾਅਦੇ ਮੈਨੂੰ ਅੱਜ ਵੀ ਯਾਦ ਨੇ, ਕੀਤੇ ਸੀ ਜੋ ਵਾਅਦੇ ਮੈਨੂੰ ਅੱਜ ਵੀ ਯਾਦ ਨੇ। ਜਿੱਦਾਂ ਤੂੰ ਸਾਨੂੰ ਛੱਡਾ ਏ ਸਾਨੂੰ ਕੁਝ ਚੰਗਾ ਲੱਗਦਾ ਨੀ, ਜਿੱਦਾਂ ਤੂੰ ਸਾਨੂੰ ਛੱਡਿਆ ਸਾਨੂੰ ਕੁਝ ਚੰਗਾ ਲੱਗਦਾ ਨੀ।
ਇੰਨਾ ਹੀ ਆਉਂਦਾ ਹੈ?
ਇੰਨਾ ਕੀ ਲਿਖਿਆ ਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਅੱਗੇ ਹੋਰ ਲਿਖੀ ਹੈ ਨਾ?
ਹੈ ਜੀ, ਲਿਖਦਾ ਟਰਾਈ, ਅਗਲਾ ਲਿਖੂੰਗਾ ਹੈ ਜੀ, ਬਸ ਮਹੀਨੇ ਤੱਕ।
ਅੱਛਾ, ਮਹੀਨਾ ਲੱਗ ਜਾਂਦਾ ਇੱਕ ਗੀਤ ਲਿਖਣ 'ਚ।
ਮੈਂ ਪੜ੍ਹਨਾ ਵੀ ਹੁੰਦਾ ਜੀ, ਬਸ ਪੜ੍ਹਨਾ ਵੀ ਹੁੰਦਾ।
ਪੜ੍ਹਾਈ ਵੀ ਜ਼ਰੂਰੀ ਹੈ, ਹਨਾ ਬਾਈ? ਦੇਖੋ ਹਨਾ, ਪੜ੍ਹਾਈ ਵੀ ਜ਼ਰੂਰੀ ਹੈ ਨਾਲ ਨਾਲ ਤੇ ਨਾਲ ਨਾਲ ਲਿਖਣਾ ਵੀ ਜ਼ਰੂਰੀ ਹੈ। ਠੀਕ ਹੈ ਬਾਈ। ਤੇ ਇਦੋਂ ਅੱਗੇ ਬਾਈ ਬ- ਆਪਣਾ ਪ- ਭਰਾ ਦਾ ਗੀਤ ਨਾ ਰਿਕਾਰਡ ਕਰਾਉਣਾ ਇੱਕ, ਉਹ ਅਸੀਂ ਕਰਾਵਾਂਗੇ ਬਾਈ ਕੋਲੇ ਇੱਥੇ ਤਲਵੰਡੀ, ਠੀਕ ਹੈ? ਤੇ ਉਹ ਵੀ ਤੁਹਾਨੂੰ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ, ਜਿੰਨੇ ਵੀ ਆਪਣੇ ਨਾਲ ਭੈਣਾਂ ਜੁੜੀਆਂ ਹਨਾ, ਬਾਘਾ ਪੁਰਾਣਾ ਸਾਈਡ, ਮੁਕਤਸਰ ਸਾਈਡ, ਅਸਾਰ ਸਾਈਡ ਦੇ ਸਾਰੇ ਜਿਨ੍ਹਾਂ ਦੇ ਕੋਲੇ ਆਪਣੇ ਚੈਨਲ ਚੱਲਦੇ ਆ, ਸਾਰਿਆਂ ਕੋਲੇ ਬਾਈ ਨੋਟੀਫਿਕੇਸ਼ਨ ਭੇਜਾਂਗੇ ਤੇ ਸਾਰੇ ਜਾਣੇ ਬਾਈ ਦੱਬ ਕੇ ਸ਼ੇਅਰ ਕਰ ਦਿਓ। ਕਿਰਾਂ ਬਾਈ ਤੁਸੀਂ ਆਹ ਗੀਤ ਸੁਣੋ। ਇਹ ਤਾਂ ਭਰਾ ਨੇ ਬਾਈ ਥੋੜੀ ਜਿਹੀ ਨਾ ਮਿਹਨਤ, ਅ, ਮਤਲਬ ਮਿਹਨਤ ਦੀ ਲੋੜ ਆ ਬਾਈ ਤੁਹਾਨੂੰ ਥੋੜੀ ਜਿਹੀ।
ਹਾਂ।
ਪਤਾ ਕੀ ਗੱਲ ਹੈ?
ਹਾਂ।
ਅਹ ਜਿਹੜਾ ਇਹ ਇਹ ਗੁਰ ਲੈਣਾ ਪੈਂਦਾ ਕਿਸੇ ਤੋਂ ਗੀਤ ਗਾਉਣ ਵਾਸਤੇ ਵੀ।
ਹਾਂ।
ਗੀਤ ਤਾਂ ਤੁਹਾਡਾ ਬਹੁਤ ਤਕੜਾ ਹੈ, ਗੱਲ ਕਰ ਥੋੜੀ ਤੁਹਾਨੂੰ ਰਿਹਰਸਲ ਦੀ ਲੋੜ ਹੈ।
ਹਾਂ। ਹਾਂ, ਹਾਂਜੀ।
ਹਾਂ, ਰਿਹਰਸਲ ਦੀ ਲੋੜ ਪੈਂਦੀ ਹੈ।
ਹਾਂਜੀ।
ਜਿਵੇਂ ਹੁਣ ਅਮ, ਫਿਰ ਉਦੋਂ ਇਹੀ ਗੀਤ ਪ੍ਰੋਪਰ ਵਧੀਆ ਹੋ ਜਾਊਗਾ।
ਹਾਂਜੀ।
ਹੂੰ।
ਹਾਂਜੀ, ਠੀਕ ਹੈ ਜੀ।
ਹਾਂ, ਜਿਵੇਂ ਤੁਸੀਂ ਅਹ, ਇੱਕ ਗੱਲ ਦੋ- ਅਹ, ਮਤਲਬ ਲੰਮੀ ਕਹਿ ਜਾਂਦੇ ਥੋੜੀ ਜਿਹੀ ਨਾ, ਉਹ ਤੁਹਾਨੂੰ ਥੋੜੀ ਜਿਹੀ ਰਿਹਰਸਲ ਦੀ ਲੋੜ ਹੈ।
ਹਾਂ। ਠੀਕ ਹੈ ਜੀ।
ਹਾਂ, ਉਹਦੇ ਵਿੱਚ ਥੋੜਾ ਜਿਹਾ ਨਾ ਬ- ਕਿਸੇ ਭਰਾ ਨੂੰ ਆਪਾਂ ਕੋਈ ਨਹੀਂ ਸੱਦ ਲਾਂਗੇ ਤੇ ਅਹ, ਗੀਤ ਗਾਇਆ ਜਾਊ ਵਧੀਆ।
ਹਾਂ।
ਹਾਂ।
ਹਾਂਜੀ।
ਤੇ ਠੀਕ ਹੈ ਬਾਈ, ਸੁਣ ਕੇ ਬਾਈ ਗੀਤ ਬਾਈ ਦੇ ਲਾਇਕ ਸ਼ੇਅਰ ਕਮੈਂਟ ਕਰਕੇ ਦੱਸਣਾ ਤੇ ਕਿੱਦਾਂ ਦਾ ਲੱਗਿਆ। ਤੇ ਇਹ ਮੈਂ ਤੁਹਾਨੂੰ ਹੋਰ ਸੁਣਾ ਦਿੰਦਾ, ਹੁਣ ਮੈਂ ਤੈਨੂੰ ਗਾ ਕੇ ਸੁਣਾਉਣਾ ਵੀ ਕਿਵੇਂ ਹੁੰਦਾ ਉਹ।
ਹਾਂ।
ਜਿਵੇਂ ਹੁਣ ਗੀਤ ਲਿਖਿਆ ਸੀ ਬਾਈ ਨੇ, ਉਹ ਕੋਈ ਕਹਿੰਦਾ ਚੱਕ ਲੋ ਤੇ ਕੋਈ ਕਹਿੰਦਾ ਧਰ ਲੋ, ਜਿਵੇਂ ਰੁਕ ਜੇ, ਕੋਈ ਕਹਿੰਦਾ ਚੱਕ ਲੋ ਤੇ ਕੋਈ ਕਹਿੰਦਾ ਧਰ ਲੋ, ਕੱਟਾ ਕੱਟੀ ਕੱਢੋ ਕਾਕਾ ਇੱਕ ਪਾਸਾ ਕਰ ਲੋ, ਰੁਕ ਗਿਆ ਨਾ। ਮਾੜਿਆਂ ਕੰਮਾਂ 'ਚ ਕਦੇ ਇੱਜ਼ਤ ਨਾ ਬਣੇ, ਮਾੜਿਆਂ ਕੰਮਾਂ 'ਚ ਕਦੇ ਇੱਜ਼ਤ ਨਾ ਬਣੇ, ਕੀਤੇ ਚੰਗਿਆਂ ਨੂੰ ਦੁਨੀਆ ਉਹ ਯਾਦ ਕਰਦੀ। ਇੱਥੇ ਵੀ ਰੁਕ ਗਿਆ ਨਾ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ, ਕਹਿੰਦੇ ਥੋੜਿਆਂ ਦਿਨਾਂ 'ਚ ਬਰਬਾਦ ਕਰਦੀ। ਜਿਵੇਂ ਤੂੰ ਥੋੜਾ ਜਿਹਾ ਨਾ ਪ੍ਰੋਪਰ ਲੰਮਾ ਕਹੇ ਨਾ, ਕੋਈ ਗੱਲ ਨਹੀਂ, ਆਪਾਂ ਵੀਰਾਂ ਤੋਂ ਮਾਫੀ ਚਾਹੁੰਦੇ ਆ। ਤੇ ਕੋਈ ਨਹੀਂ, ਅਗਲੀ ਵਾਰ ਬਾਈ ਤੁਹਾਨੂੰ ਜਦੋਂ ਵੀ ਬਾਈ ਨਾਲ ਜੋੜ ਮੇਲ ਹੋਇਆ ਹਨਾ, ਤੇ ਅਗਲੀ ਵਾਰ ਬਾਈ ਵਧੀਆ ਗਵਾਵਾਂਗੇ, ਪੂਰਾ ਸਿਰਾ ਗੀਤ ਗਵਾਵਾਂਗੇ ਬਾਈ। ਠੀਕ ਹੈ ਬਾਈ, ਧੰਨਵਾਦ ਬਾਈ, ਸ਼ੇਅਰ ਕਰ ਦਿਓ ਦੱਬ ਕੇ। ਓਕੇ ਬਾਈ।
ਸਤਿ ਸ਼੍ਰੀ ਅਕਾਲ ਜੀ।